ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਤੇ ਗੰਨਾ ਮਿਲ ਦੇ ਬਿਲਕੁਲ ਬਾਹਰ ਮੌਜੂਦ ਹੈ, ਜਿੱਥੇ ਸਵਾਗਤੀ ਗੇਟ ਤੁਸੀਂ ਦੇਖ ਸਕਦੇ ਹੋ ਔਰ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ ਕਿ ਕਦ ਨਗਰ ਕੀਰਤਨ ਨਵਾਂਸ਼ਹਿਰ ਪੁੱਜੇਗਾ। ਤਾਂ SDM ਮੈਮ ਅਨਮਜੋਤ ਜੀ ਸਾਡੇ ਨਾਲ ਨੇ। ਮੈਮ, ਇੱਕ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ, ਬੇਨਤੀ ਕਰਨਾ ਚਾਹੁੰਦੇ ਆ, ਆਪਾਂ ਸੁਣਦੇ ਹਾਂ ਕੀ ਕਹਿਣਾ ਮੈਮ। ਜੀ ਮੈਮ।
ਸਤਿ ਸ਼੍ਰੀ ਅਕਾਲ ਜੀ। ਅਸੀਂ ਹਿੰਦ ਦੀ ਚਾਦਰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਵਸ ਮਨਾਉਂਦੇ ਪਏ ਹਾਂ ਤੇ ਉਸ ਦੇ ਵਿੱਚ ਇੱਕ ਬਹੁਤ ਵੱਡਾ ਨਗਰ ਕੀਰਤਨ ਨਵਾਂ ਸ਼ਹਿਰ ਦੇ ਵਿੱਚੋਂ ਹੋ ਕੇ ਗੁਜ਼ਰੇਗਾ। ਸੋ ਇਸ ਦੇ ਬਾਰੇ ਮੇਰੀ ਸ਼ਹਿਰ ਦੀ ਸਮੂਹ ਸਾਧ ਸੰਗਤ ਨੂੰ, ਪਿੰਡਾਂ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਵਾਂ ਸ਼ਹਿਰ ਦੇ ਵਿੱਚ ਸ਼ੂਗਰ ਮਿਲ ਪੁਆਇੰਟ ਦੇ ਉੱਪਰ ਸ਼ਾਮ 6 ਵਜੇ ਅਸੀਂ ਉਮੀਦ ਕਰ ਰਹੇ ਹਾਂ ਕਿ ਇਸ ਨੂੰ ਰਿਸੀਵ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਇੱਥੇ ਪੁੱਜੋ ਤੇ ਇਸ ਦੇ ਦਰਸ਼ਨ ਕਰੋ ਤੇ ਸਤਿਕਾਰ ਦੇ ਨਾਲ ਆਪਣੀ ਪੂਰੀ ਹਾਜ਼ਰੀ ਲਗਵਾਓ। ਨਾਲ ਹੀ ਇਹ ਦੱਸਣਾ ਚਾਹਾਂਗੀ ਕਿ ਇਸ ਤੋਂ ਬਾਅਦ ਜੋ ਇਹ ਨਗਰ ਕੀਰਤਨ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਹੋਇਆ, ਡੀਮਾਰਟ ਦੇ ਵਿੱਚ ਜੋ ਹੈ ਇੱਥੇ ਚਾਹ ਦਾ ਲੰਗਰ ਅਸੀਂ ਇਹਨਾਂ ਦੇ ਲਈ ਰੱਖਿਆ ਹੋਇਆ। ਸੋ ਸਾਧ ਸੰਗਤ ਨੂੰ ਉੱਥੇ ਵੀ ਬੇਨਤੀ ਹੈ ਕਿ ਜ਼ਰੂਰ ਤੁਸੀਂ ਆਪਣੀ ਹਾਜ਼ਰੀ ਲਗਵਾਓ ਜੀ।
ਮਤਲਬ ਅੰਦਾਜ਼ਾ ਮੰਨ ਕੇ ਚੱਲੀਏ ਕਿ 6, 6:30 ਦੇ ਆਸ-ਪਾਸ ਨਗਰ ਕੀਰਤਨ ਪਹੁੰਚ ਜਾਏਗਾ?
ਬਿਲਕੁਲ, ਬੰਗਾ ਤੋਂ ਹੁਣੇ ਪਹੁੰਚਿਆ ਹੋਇਆ, ਚਰਨ ਕਮਲ ਗੁਰਦੁਆਰਾ ਸਾਹਿਬ ਪਹੁੰਚਣ ਵਾਲਾ ਹੈ ਤੇ ਉੱਥੋਂ 6, 6:30 ਦੇ ਵਿੱਚ ਅਸੀਂ ਉਮੀਦ ਕਰ ਰਹੇ ਹਾਂ ਕਿ ਇੱਥੇ ਆਏਗਾ।
ਸੰਗਤਾਂ 'ਚ ਉਤਸ਼ਾਹਿਤ, ਆਪਾਂ ਉਮੀਦ ਕਰੀਏ ਕਿ 6 ਵਜੇ ਤੱਕ ਪਹੁੰਚ ਹੀ ਜਾਣ।
6 ਵਜੇ ਤੱਕ ਪਹੁੰਚਣ ਜੀ, ਪਹਿਲਾਂ ਅਸੀਂ ਹਾਜ਼ਰੀ ਲਵਾਈਏ, ਥੋੜਾ ਆਪਣੇ ਜੋ ਹੈ ਯਾਦਗਾਰੀ ਵੀ ਕਰੀਏ, ਲੋਕ ਪਹੁੰਚਣ ਜਲਦ ਤੋਂ ਜਲਦ।
ਕਿਉਂਕਿ